ਸਤਿ ਸ਼੍ਰੀ ਅਕਾਲ ਜੀ। ਆਪਾਂ ਖੜ੍ਹੇ ਹਾਂ Rajasthan ਦੇ ਇੱਕ ਆਮ ਜਿਹੇ ਦਿਖਣ ਵਾਲੇ ਪਿੰਡ। ਇਸ ਪਿੰਡ ਦਾ ਨਾਮ ਆ Khichan. ਜਦ ਆਪਾਂ Bikaner ਤੋਂ Jaisalmer ਨੂੰ ਜਾਂਦੇ ਹਾਂ ਤਾਂ ਰਸਤੇ 'ਚ ਇੱਕ ਫਲੌਦੀ ਨਾਮ ਦਾ ਸ਼ਹਿਰ ਆਉਂਦਾ ਅਤੇ ਉਹਦੇ ਤੋਂ ਦੋ ਕੁ ਕਿਲੋਮੀਟਰ ਲੈਫਟ ਸਾਈਡ ਮੁੜ ਕੇ ਇਹ ਪਿੰਡ ਆ। ਰਹਿਣ ਸਹਿਣ ਵਜੋਂ, ਘਰਾਂ ਦੇ ਆਰਕੀਟੈਕਚਰ ਵਜੋਂ ਇੱਕ ਆਮ ਜਿਹਾ ਪਿੰਡ ਆ, ਪਰ ਇਸ ਪਿੰਡ 'ਚ ਇੱਕ ਬਹੁਤ ਖਾਸ ਚੀਜ਼ ਆ, ਉਹ ਆ ਜੀ ਇੱਥੇ ਮੰਗੋਲੀਆ, ਚਾਈਨਾ ਜਾਂ ਹੋਰ ਉਹ ਉਹ ਏਰੀਏ ਦੇ ਨੇੜੇ ਤੇੜੇ ਇਲਾਕੇ ਤੋਂ ਆਉਂਦੇ ਪੰਛੀ। ਸ਼ਾਇਦ ਤੁਸੀਂ ਬੈਕਗਰਾਊਂਡ 'ਚ ਆਵਾਜ਼ਾਂ ਸੁਣ ਪਾ ਰਹੇ ਹੋਵੋਗੇ, ਇਹਨਾਂ ਦੀ Demoiselle cranes। ਇੱਥੇ ਲੋਕਲਸ ਦੇ ਦੱਸਣ ਮੁਤਾਬਕ ਉੱਨੀ ਸੌ ਸੱਤਰ ਦੇ ਨੇੜੇ ਤੇੜੇ ਇੱਥੇ ਇੱਕ ਜੈਨ ਪਰਿਵਾਰ ਆ, ਉਹਨਾਂ ਨੇ ਜਿਵੇਂ ਆਪਾਂ ਘਰਾਂ 'ਚ ਆਮ ਹੀ ਪੰਛੀਆਂ ਨੂੰ ਕੁਛ ਨਾ ਕੁਛ ਪਾ ਦਿੰਦੇ ਹਾਂ, ਦਾਣਾ ਵਗੈਰਾ, ਉਹ ਪਾਉਣੇ ਸ਼ੁਰੂ ਕਰੇ ਅਤੇ ਹੌਲੀ ਹੌਲੀ ਇਹ ਜੋ ਪ੍ਰਵਾਸੀ ਪੰਛੀ ਨੇ ਪਹਿਲਾਂ ਪੰਜ ਸੱਤ ਦੀ ਗਿਣਤੀ 'ਚ ਆਏ, ਫਿਰ ਗਿਣਤੀ ਸੌਆਂ 'ਚ ਹੋ ਗਈ ਅਤੇ ਅੱਜ ਦੇ ਸਮੇਂ ਦੇ ਹਾਲਾਤ ਇਹ ਨੇ ਕਿ ਇਹ ਗਿਣਤੀ ਹਜ਼ਾਰਾਂ 'ਚ ਹੋਈ ਹੋਈ ਆ ਅਤੇ ਇੰਡੀਅਨ ਗਵਰਨਮੈਂਟ ਵੀ ਇਹਦੇ 'ਤੇ ਕਾਫੀ ਖਰਚਾ ਕਰਦੀ ਆ। ਇਹਨਾਂ ਦੇ ਆਉਣ ਦਾ ਸਮਾਂ ਨਵੰਬਰ ਤੋਂ ਸ਼ੁਰੂ ਹੋ ਜਾਂਦਾ ਅਤੇ ਲਗਭਗ ਮਾਰਚ ਤੱਕ ਇਹ ਇੱਥੇ ਰਹਿੰਦੇ ਆ ਅਤੇ ਫਿਰ ਇਹ ਵਾਪਸ ਆਪਦੇ ਜੋ ਓਰੀਜਨਲ ਜਿੱਥੋਂ ਦੇ ਹੈਗੇ ਉਹਨਾਂ ਇਲਾਕਿਆਂ 'ਚ ਚਲੇ ਜਾਂਦੇ ਆ। ਇਸ ਸਮੇਂ ਉਹਨਾਂ ਇਲਾਕਿਆਂ 'ਚ ਠੰਡ ਜ਼ਿਆਦਾ ਹੋਣ ਕਾਰਨ ਇਹ ਹੋਰ ਜਗ੍ਹਾ 'ਤੇ ਪ੍ਰਵਾਸ ਕਰ ਜਾਂਦੇ ਆ ਅਤੇ Khichan ਉਹ ਜਗ੍ਹਾ 'ਚੋਂ ਇੱਕ ਆ। ਹੁਣ ਫਰਵਰੀ ਦਾ ਅਖੀਰ ਹੋਣ ਕਾਰਨ ਇਹਨਾਂ ਦੀ ਗਿਣਤੀ ਇੱਥੇ ਘਟਣ ਲੱਗ ਗਈ ਆ। ਪੀਕ ਹੁੰਦਾ ਇਹਨਾਂ ਦਾ ਦਸੰਬਰ ਤੋਂ ਲੈ ਕੇ ਜੋ ਜਨਵਰੀ ਆ, ਦਸੰਬਰ ਅਤੇ ਜਨਵਰੀ ਦੋ ਮਹੀਨੇ ਇਹ ਗਿਣਤੀ ਬਹੁਤ ਜ਼ਿਆਦਾ ਹੁੰਦੀ ਆ। ਅਤੇ ਹੁਣ ਵੀ ਇਹਨਾਂ ਦੇ ਨਾਮ 'ਤੇ ਇੱਕ ਟਰੱਸਟ ਬਣਿਆ ਹੋਇਆ ਜਿਹਦੇ ਕਿ ਸਾਰਾ ਦੇਖ ਰੇਖ ਕਰਦੇ ਆ ਜੋ ਜੈਨ ਫੈਮਿਲੀ ਜਾਂ ਜੋ ਇਹਦੇ ਲੋਕਲ ਦੱਸਣ ਮੁਤਾਬਕ ਜੋ ਬਾਣੀਆਂ ਪਰਿਵਾਰ ਨੇ ਕਈ। ਅਤੇ ਇਹ ਛੋਟੀ ਜਿਹੀ ਜੋ ਲੇਕ ਆ ਜਾਂ ਸੈਂਚੁਰੀ ਕਹਿ ਦਿੰਦੇ ਆ, ਇਹਦੇ ਤੋਂ ਇੱਕ ਕਿਲੋਮੀਟਰ ਸਾਈਡ 'ਤੇ ਇਹਨਾਂ ਦਾ ਫੀਡਿੰਗ ਗਰਾਊਂਡ ਆ, ਜਿੱਥੇ ਇਹਨਾਂ ਨੂੰ ਜੋ ਇਹ ਖਾਂਦੇ ਨੇ ਅਨਾਜ ਉਹ ਪਾਇਆ ਜਾਂਦਾ। ਉਹਦੇ 'ਚ ਮੇਨਲੀ ਬਾਜਰਾ ਪਾਉਂਦੇ ਆ ਇਹ। ਅਤੇ ਜੋ ਗਾਈਡ ਆ ਜਾਂ ਇੱਥੇ ਦੇ ਲੋਕਲ ਨੇ ਉਹਨਾਂ ਦੇ ਦੱਸਣ ਮੁਤਾਬਕ ਦਸ ਤੋਂ ਪੰਦਰਾਂ ਕੁਇੰਟਲ ਬਾਜਰੇ ਦੀ ਖਪਤ ਇੱਕ ਦਿਨ ਦੀ ਆ। ਤਾਂ ਇੱਕ ਬੰਦੇ ਵੱਲੋਂ ਕਰਿਆ ਇੱਕ ਛੋਟਾ ਜਿਹਾ ਨੇਕ ਕੰਮ ਕਿਵੇਂ ਹਾਲਾਤਾਂ ਨੂੰ ਬਦਲ ਦਿੰਦਾ। ਇਸ ਜਗ੍ਹਾ 'ਤੇ ਡਰੋਨ ਉਡਾਉਣ ਦੀ ਮਨਾਹੀ ਆ, ਆਲੇ ਦੁਆਲੇ ਤੋਂ ਚਾਰੇ ਪਾਸੇ ਫੈਂਸਿੰਗ ਕਰੀ ਹੋਈ ਆ ਅਤੇ ਜੋ ਲੋਕਲ ਬਾਕੀ ਦੇ ਜੀਵ ਨੇ ਉਹ ਵੀ ਇਹਨਾਂ ਦੇ ਅਕੋਰਡਿੰਗ ਹੀ ਢਲ ਚੁੱਕੇ ਆ, ਜਿਵੇਂ ਆਪਣੇ ਕੁੱਤੇ ਫਿਰ ਰਹੇ ਆ।
ਤੇ ਇਸ ਜਗ੍ਹਾ ਤੇ ਇੱਕ ਬੈਠਣ ਲਈ ਛੋਟੀ ਜਿਹੀ ਅਰੇਂਜਮੈਂਟ ਵੀ ਕਰੀ ਹੋਈ ਆ। ਕੁੱਲ ਮਿਲਾ ਕੇ ਜੇ ਫੈਮਿਲੀ ਨਾਲ ਆਉਂਦੇ ਆ ਤਾਂ ਜਗ੍ਹਾ ਵਰਥ it ਆ। ਵੀਹ ਮਿੰਟ, ਅੱਧਾ ਘੰਟਾ ਤੁਹਾਡਾ ਇੱਥੇ ਸੋਹਣਾ ਸੌਖਾ ਲੰਘੂ। ਬੈਕਗਰਾਉਂਡ ਮਿਊਜ਼ਿਕ ਆ ਪੂਰਾ। ਤੇ ਸਮੇਂ ਦੇ ਬਹੁਤ ਹੀ ਪਾਬੰਦ ਨੇ। ਇਹਨਾਂ ਦੇ ਜੋ ਫੀਡਿੰਗ ਗਰਾਊਂਡ ਆ, ਉੱਥੋਂ ਲਗਭਗ ਇਹ ਸੁਬਾਹ ਸੱਤ, ਸਾਢੇ ਸੱਤ ਆ ਜਾਂਦੇ ਆ। ਉਸ ਤੋਂ ਬਾਅਦ ਲਗਭਗ ਤਿੰਨ ਕੁ ਵਜੇ ਤੱਕ ਇਸ ਜਗ੍ਹਾ ਰਹਿੰਦੇ ਆ ਤੇ ਫਿਰ ਆਪਦਾ ਇਹ ਪਿੱਛੇ ਜੋ ਖਾਲੀ ਏਰੀਏ ਪਏ ਨੇ ਉਹਨਾਂ 'ਚ ਜਾ ਕੇ ਰਹਿ ਪੈਂਦੇ, ਤੇ ਸੁਬਾਹ ਫੇਰ ਇਹ ਸਟਾਰਟਿੰਗ ਦਿਨ ਦੀ ਫੀਡਿੰਗ ਗਰਾਊਂਡ ਤੋਂ ਕਰਦੇ ਆ। ਜਿਵੇਂ ਆਪਣੇ ਪੰਜਾਬ 'ਚ ਬਹੁਤ ਸੋਹਣੀ ਜਗ੍ਹਾ, ਜੇ ਤੁਸੀਂ ਬਰਡ ਵਾਚਿੰਗ 'ਚ ਰੁਚੀ ਰੱਖਦੇ ਹੋਗੇ, ਹਰੀਕੇ ਵੈਟਲੈਂਡਸ, ਹਰੀਕੇ ਪੱਤਣ ਆਪਾਂ ਕਹਿ ਦਿੰਦੇ ਆ। ਪੰਜਾਬ ਸਰਕਾਰ ਨੇ ਇਹਨੂੰ ਇੱਕ ਦੋ ਵਾਰ ਖੇਚਲ ਕਰੀ ਆ, ਪਰ ਉਸ ਲੈਵਲ ਦਾ ਡਿਵੈਲਪ ਕਰਿਆ ਨਹੀਂ ਜਿੰਨੀ ਸੋਹਣੀ ਉਹ ਜਗ੍ਹਾ। ਉੱਥੇ ਵੀ ਬਹੁਤ ਪੰਛੀ ਆਉਂਦੇ ਆ, ਜਿ- ਜਿਵੇਂ ਇਹ ਆਉਂਦੇ ਆ ਮੰਗੋਲੀਆ ਤੋਂ, ਚਾਈਨਾ ਤੋਂ, ਉੱਥੇ ਵੀ ਇਸੇ ਤਰ੍ਹਾਂ ਦੁਨੀਆ ਦੇ ਅਲੱਗ-ਅਲੱਗ ਏਰੀਆਜ਼ 'ਚ ਆਉਂਦੇ ਆ। ਇਹ ਆ ਜੀ ਛੋਟੀ ਜਿਹੀ ਵੀਡੀਓ ਇੱਕ ਆਫ ਬੀਟ ਪਲੇਸ ਬਾਰੇ। ਜੇ ਤੁਸੀਂ Jaisalmer ਘੁੰਮਣ ਦਾ ਪਲਾਨ ਬਣਾਇਆ ਹੋਇਆ ਤਾਂ ਇਸ ਨੂੰ ਵੀ ਆਪਣੀ ਲਿਸਟ ਸ਼ਾਮਲ ਕਰ ਲਓ। ਲਗਭਗ ਹਾਈਵੇ ਤੋਂ ਪੰਜ ਕੁ ਮਿੰਟ ਦੀ ਦੂਰੀ ਤੇ ਪਿੰਡ ਆ, ਤੇ ਇੱਥੇ ਜੇ ਤੁਸੀਂ ਵੀਹ ਕੁ ਮਿੰਟ ਸਪੈਂਡ ਕਰਦੇ ਹੋ ਤਾਂ ਕੁੱਲ ਮਿਲਾ ਕੇ ਅੱਧੇ ਘੰਟੇ ਦਾ ਡਿਟੋਰ ਬਣਦਾ।